ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਅਤੇ ਪ੍ਰਮਾਤਮਾ ਨੂੰ ਪਿਆਰ ਕਰਨ ਵਾਲੀਆਂ ਰੂਹਾਂ ਬਹੁਤ ਘੱਟ ਹੁੰਦੀਆਂ ਨੇ, ਪਰ ਸਾਰਿਆਂ ਨੂੰ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਅਸੀਂ ਅੱਜ ਸ਼ੁਰੂਆਤ ਕਰੀ ਆ ਪੌਦੇ ਲਾਉਣ ਦੀ। ਪੌਦੇ ਲਾ ਰਹੇ ਹਾਂ ਅਸੀਂ ਇੱਧਰੋਂ ਬਾਜਾਖਾਨਾ ਰੋਡ ਤੋਂ ਜੋ ਤਰਕਸ਼ੀਲ ਹੁੰਦਾ ਹੋਇਆ, ਪੱਤੀ ਰੋਡ ਹੁੰਦਾ ਹੋਇਆ, ਅਸੀਂ ਨੇੜੇ ਜੋ ਪੰਪ ਆ ਇੱਧਰ ਮਾਰਕੀਟ ਮੋਟਰਸਾਈਕਲਾਂ ਦੀ ਜੋ ਬਣੀ ਆ, ਉਹਦੇ ਨੇੜੇ ਅਸੀਂ ਪੌਦੇ ਲਾਏ ਨੇ। ਇੱਥੇ ਪੌਦੇ ਘੱਟ ਸੀਗੇ, ਇਹ ਸ਼ੁਰੂਆਤ ਕੀਤੀ ਅੱਜ ਅਸੀਂ। ਤਾਂ ਬਾਈ ਜਗਦੀਪ ਹੈਪੀ ਜੀ ਪੌਦਾ ਲਾ ਰਿਹਾ ਹੈਗਾ, ਸੈਕਿੰਡ ਪੌਦਾ ਇਹਨਾਂ ਤੋਂ ਸ਼ੁਰੂਆਤ ਕਰਾਈ ਆ। ਬਾਈ ਜੀ, ਇੱਧਰ ਨੂੰ ਝਾਕਿਓ ਮਾੜਾ ਜਿਹਾ, ਤੇ ਪੌਦਾ ਲਾ ਰਹੇ ਨੇ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਰੇ ਜਾਣੇ ਜੁੜੋ, ਪੌਦੇ ਲਾਓ, ਦੁਨੀਆ ਨੂੰ ਬਚਾਓ। ਅਸੀਂ ਸ਼ੁਰੂਆਤ ਕਰਤੀ, ਸ਼ੁਰੂ ਕਰੋ।
ਇਹ ਪੌਦੇ ਆਪਾਂ ਲਾ ਰਹੇ ਹਾਂ ਬਾਈ। ਅਸੀਂ ਪੌਦੇ ਵੱਧ ਤੋਂ ਵੱਧ ਜਿੱਥੋਂ ਤੱਕ ਕੋਸ਼ਿਸ਼ ਹੋਊਗੀ ਅਸੀਂ ਪੌਦੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।